ਭਾਈ ਗੁਰਦਾਸ ਸਾਹਿਬ ਅਖੀਰ ਵਿੱਚ ਕੀ ਕਹਿੰਦੇ ਨੇ, ਸੁਣਿਓ।
ਤੈਸੇ ਬਿਨ ਸਾਧ ਸੰਗਤ ਜਨਮ ਮਰਨ ਦੁਖ, ਮਿਟਤ ਨ ਭੈ ਪਰਮ ਬਿਨ ਗੁਰ ਗਿਆਨ ਹੈ।
ਕਹਿੰਦੇ ਜਿਵੇਂ ਕੱਪੜਾ ਸਾਫ਼ ਕਰਨ ਵਾਸਤੇ ਪਾਣੀ ਜ਼ਰੂਰੀ ਏ, ਕੇਸਾਂ ਵਾਸਤੇ ਤੇਲ ਜ਼ਰੂਰੀ ਏ, ਉਹ ਰੋਸ਼ਨੀ ਲੈਣ ਵਾਸਤੇ ਸ਼ੀਸ਼ਾ ਸਾਫ਼ ਜ਼ਰੂਰੀ ਏ, ਖੇਤੀ ਵਾਸਤੇ ਪਾਣੀ ਜ਼ਰੂਰੀ ਏ, ਘਰ ਵਿੱਚ ਰੋਸ਼ਨੀ ਵਾਸਤੇ ਦੀਵਾ ਜ਼ਰੂਰੀ ਏ, ਸਬਜ਼ੀ ਵਧੀਆ ਬਣਾਉਣ ਵਾਸਤੇ ਕਹਿੰਦੇ ਲੂਣ ਮਿਰਚ ਜ਼ਰੂਰੀ ਏ। ਪਿਆਰਿਆ, ਇਸੇ ਤਰ੍ਹਾਂ ਜਨਮ ਮਰਨ ਦਾ ਗੇੜ ਖਤਮ ਕਰਨ ਵਾਸਤੇ ਸਾਧ ਸੰਗਤ ਜ਼ਰੂਰੀ ਏ। ਦਿਨ ਵਿੱਚ ਕਈ ਵਾਰੀ ਜੰਮਦਾ ਤੇ ਕਈ ਵਾਰੀ ਮਰਦਾ ਹੈ ਤੂੰ। ਆਪਾਂ ਕਹਿ ਨਹੀਂ ਦਿੰਦੇ ਮਰੇ ਪਏ ਉਹ, ਕੀ ਗੱਲ ਹੈ? ਕਹਿੰਦੇ ਦਿਨ ਵਿੱਚ ਕਈ ਵਾਰੀ ਜੰਮਣਾ ਹੈ, ਜੰਮਦਾ ਹੈ ਤੇ ਕਈ ਵਾਰੀ ਮਰ ਜਾਂਦਾ ਹੈ ਤੂੰ, ਮਰਿਆ ਹੁੰਦਾ ਹੈ, ਜਾਨ ਨਿਕਲੀ ਹੁੰਦੀ ਤੇਰੀ, ਤੇ ਕਈ ਵਾਰੀ ਤੂੰ ਬੜਾ ਖੁਸ਼ ਹੁੰਦਾ, ਕਈ ਵਾਰੀ ਮਰਿਆ ਹੁੰਦਾ। ਸਤਿਗੁਰੂ, ਮੇਰੀ ਕਈ ਵਾਰੀ ਮੌਤ ਹੁੰਦੀ ਹੈ, ਮੈਨੂੰ ਕਈ ਵਾਰੀ ਜ਼ਿੰਦਗੀ ਮਿਲਦੀ, ਕੀ ਗੱਲ ਹੈ? ਭਾਈ ਗੁਰਦਾਸ ਸਾਹਿਬ ਨੂੰ ਪੁੱਛੀਏ ਆਪਾਂ, ਭਾਈ ਸਾਹਿਬ ਜੀ ਕੀ ਗੱਲ ਹੈ? ਕਦੇ ਦਿਲ ਬਾਗੋ ਬਾਗ ਹੁੰਦਾ ਹੈ, ਕਦੇ ਮਰ ਜਾਂਦੇ ਆ, ਕੁਝ ਕਰਨ ਨੂੰ ਦਿਲ ਨਹੀਂ ਕਰਦਾ, ਥੱਲੇ ਡਿੱਗੇ ਹੁੰਦੇ ਆ। ਭਾਈ ਸਾਹਿਬ ਜੀ ਕਹਿੰਦੇ ਸਾਧ ਸੰਗਤ ਦੀ ਕਮੀ ਹੈ, ਸਤ ਸੰਗਤ ਨਹੀਂ ਜੇ ਕਰਦੇ ਤੁਸੀਂ। ਤੁਸੀਂ ਹਰ ਇੱਕ ਕੰਮ ਜ਼ਰੂਰੀ ਸਮਝਿਆ, ਪਰ ਸਾਧ ਸੰਗਤ ਜੀ ਨੂੰ ਜ਼ਰੂਰੀ ਨਹੀਂ ਸਮਝਿਆ। ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ, ਹਰੇਕ ਬੰਦਾ ਕਹਿੰਦਾ ਆਹ ਕੰਮ ਜ਼ਰੂਰੀ ਹੈ, ਆਹ ਕੰਮ ਜ਼ਰੂਰੀ ਹੈ, ਵਿਆਹ ਜ਼ਰੂਰੀ ਹੈ, ਫਲਾਣੀ ਥਾਂ ਤੇ ਜਾਣਾ ਜ਼ਰੂਰੀ ਹੈ। ਕੋਈ ਹੋਵੇਗਾ ਗੁਰਸਿੱਖ ਜਿਹੜਾ ਕਹੇਗਾ ਸਾਧ ਸੰਗਤ ਕਰਨੀ ਜ਼ਰੂਰੀ ਹੈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਇਹ ਯਾਦ ਰੱਖਿਓ, ਸਤ ਸੰਗਤ ਜਿਨ੍ਹਾਂ ਨੂੰ ਨਸੀਬ ਹੋਣ ਲੱਗ ਜਾਂਦੀ ਨਾ, ਭਾਗ ਚੰਗੇ ਦੀ ਨਿਸ਼ਾਨੀ। ਭਾਗ ਜਿੰਨੇ ਮਰਜ਼ੀ ਮਾੜੇ ਹੋਣਗੇ ਨਾ ਕਰਮ ਉਹਨਾਂ ਦੇ, ਸਮਝ ਲੈਣਾ ਜਦੋਂ ਸਤ ਸੰਗਤ ਮਿਲਣੀ ਨਸੀਬ ਹੋ ਗਈ, ਸਾਧ ਸੰਗਤ ਵਿੱਚ ਤੁਹਾਡਾ ਆਉਣਾ ਸ਼ੁਰੂ ਹੋ ਗਿਆ, ਉਦੋਂ ਫਿਰ ਧਿਆਨ ਦਿਓ ਪਿਆਰਿਓ, ਉਦੋਂ ਫਿਰ ਜਿਹੜੇ ਮਾੜੇ ਕਰਮ ਨੇ ਉਹ ਕੱਟਣੇ ਸ਼ੁਰੂ ਹੋ ਜਾਂਦੇ ਨੇ। ਮਸਕੀਨ ਸਾਹਿਬ ਇੱਕ ਗੱਲ ਕਿਹਾ ਕਰਦੇ ਸਨ, ਕਿਸੇ ਜਗਿਆਸੂ ਨੇ ਸਵਾਲ ਕੀਤਾ, ਭਾਈ ਸਾਹਿਬ ਗਿਆਨੀ ਜੀ, ਮਸਕੀਨ ਸਾਹਿਬ ਇੱਕ ਮਨ ਦਾ ਫੁਰਨਾ ਹੈ, ਕਿਉਂਕਿ ਜਿਹੜੇ ਜਗਿਆਸੂ ਹੁੰਦੇ ਨਾ ਗੁਰਮੁਖੋ, ਉਹ ਰੱਬ ਦੇ ਪਿਆਰਿਆਂ ਨਾਲ ਰੱਬ ਦੀਆਂ ਬਾਤਾਂ ਕਰਦੇ ਨੇ। ਜ਼ਿੰਦਗੀ ਵਿੱਚ ਕੋਈ ਮਹਾਂਪੁਰਖ ਮਿਲੇ, ਕੋਈ ਸਾਧੂ ਮਿਲੇ, ਕੋਈ ਮਹਾਤਮਾ ਮਿਲੇ, ਪਦਾਰਥਾਂ ਦੀ ਗੱਲ ਨਹੀਂ ਜੇ ਕਰਨੀ, ਪਰਮਾਰਥ ਦੀ ਗੱਲ ਕਰਨੀ। ਜਿਨ੍ਹਾਂ ਨੂੰ ਪਰਮਾਰਥ ਮਿਲ ਜਾਂਦਾ ਉਹਨਾਂ ਦੇ ਪਿੱਛੇ ਪਿੱਛੇ ਪਦਾਰਥ ਭੱਜਦੇ ਨੇ, ਯਾਦ ਰੱਖਣਾ। ਜਿਨ੍ਹਾਂ ਨੂੰ ਪਰਮਾਰਥ ਮਿਲ ਜਾਂਦਾ ਉਹਨਾਂ ਦੇ ਪਿੱਛੇ ਪਿੱਛੇ ਪਦਾਰਥ ਭੱਜਦੇ ਨੇ। ਮੈਂ ਅਕਸਰ ਇੱਕ ਬੇਨਤੀ ਕਰਦਾ ਕਿ ਧੰਨ ਭਾਈ ਗੜੀਆ ਸਾਹਿਬ, ਜਿਨ੍ਹਾਂ ਦੇ ਸੰਪਰਕ ਵਿੱਚ ਸ਼ਾਹ ਦੌਲਾ ਫਕੀਰ ਆਇਆ ਸੀਗਾ, ਤੇ ਉਹਨੇ ਇੱਕ ਗੱਲ ਕਹੀ ਸੀ ਸ਼ਾਹ ਦੌਲੇ ਫਕੀਰ ਨੇ, ਭਾਈ ਗੜੀਏ ਦਾ ਜੀਵਨ ਵੇਖ ਕੇ, ਕਮਾਲ ਦਾ ਜੀਵਨ ਹੈ ਭਾਈ ਸਾਹਿਬ ਜੀ ਦਾ, ਖੁਸ਼ ਹੋ ਕੇ ਨਾ ਭਾਈ ਸਾਹਿਬ ਜੀ ਦੇ ਜੀਵਨ ਤੋਂ, ਭਾਈ ਗੜੀਆ ਸਾਹਿਬ ਜੀ ਦੇ, ਤੇ ਸੰਗਤ ਜੀ ਉਹਨੇ ਇੱਕ ਚੋਲਾ ਭੇਟ ਕੀਤਾ ਸੀਗਾ, ਇੱਕ ਦਸਤਾਰ, ਇੱਕ ਜੋੜਾ, ਕੁਝ ਮਾਇਆ, ਤੇ ਭਾਈ ਸਾਹਿਬ ਨੇ ਫੜ ਲਈ ਬੜੇ ਸਤਿਕਾਰ ਨਾਲ ਭਾਈ ਗੜੀਆ ਸਾਹਿਬ ਨੇ। ਤੇ ਕੋਲ ਇੱਕ ਗੁਰਸਿੱਖ ਖੜਿਆ ਸੀਗਾ, ਕੋਲ ਇੱਕ ਗੁਰਸਿੱਖ ਖੜਿਆ ਸੀਗਾ, ਉਹਨੂੰ ਕਹਿੰਦੇ ਲੈ ਪਿਆਰਿਆ, ਤੇਰੀ ਬਸਤਰ ਠੀਕ ਨਹੀਂ, ਤੂੰ ਬਸਤਰ ਇਹ ਨਵੇਂ ਪਾ ਲਾ, ਤੇਰੀ ਦਸਤਾਰ ਠੀਕ ਨਹੀਂ, ਇਹ ਦਸਤਾਰ ਤੂੰ ਬੰਨ ਲਵੀਂ, ਤੇਰੇ ਪੈਰਾਂ ਵਿੱਚ ਜੋੜਾ ਨਹੀਂ। ਹਾਲਾਂਕਿ ਆਪਣੇ ਪੈਰਾਂ ਵਿੱਚ ਜੋੜਾ ਟੁੱਟਾ ਹੋਇਆ ਸੀ। ਇਹ ਨਿਸ਼ਾਨੀ ਹੁੰਦੀ ਗੁਰਸਿੱਖ ਦੀ, ਮਹਾਤਮਾ ਦੀ, ਰੱਬ ਦੇ ਪਿਆਰਿਆਂ ਦੀ, ਆਪਣੇ ਆਪ ਨੂੰ ਉਜਾੜ ਕੇ ਦੂਜੇ ਨੂੰ ਵਸਾ ਕੇ ਰੱਖ ਦਿੰਦੇ ਨੇ, ਆਪਣੇ ਆਪ ਨੂੰ ਆਪਣੇ ਆਪ ਦਾ ਨੁਕਸਾਨ ਕਰਕੇ ਦੂਜੇ ਦਾ ਸਵਾਰ ਕੇ ਰੱਖ ਦਿੰਦੇ ਨੇ। ਇਹ ਸੱਚ ਹੈ। ਕਲਗੀਆਂ ਵਾਲਾ ਨਹੀਂ ਕਹਿੰਦਾ ਪੰਥ ਵਸੇ ਮੈਂ ਉਜੜਾਂ ਮਨ ਚਾਉ ਕਨੇਰਾ, ਕਹਿੰਦੇ ਪੰਥ ਵਸੇ, ਪੰਥ ਦੀ ਚੜ੍ਹਦੀ ਕਲਾ ਹੋਵੇ, ਮੇਰਾ ਭਾਵੇਂ ਕੱਖ ਨਾ ਰਵੇ। ਤੇ ਸਾਧ ਸੰਗਤ ਜਦੋਂ ਸਭ ਕੁਝ ਦਿੱਤਾ ਤੇ ਸ਼ਾਹ ਦੌਲੇ ਨੇ ਗੱਲ ਕਹੀ ਸੀ, ਭਾਈ ਸਾਹਿਬ ਇਹ ਕਾਹਦੀ ਸਿੱਖੀ ਏ, ਮੈਨੂੰ ਇਉਂ ਲੱਗਦਾ ਹੈ ਜਦੋਂ ਫਕੀਰੀ ਬਾਣਾ ਪਾਇਆ ਭਾਈ ਗੜੀਆ ਸਾਹਿਬ ਰੇਤਲਾ ਇਲਾਕਾ ਤੁਰੇ ਜਾਂਦੇ ਨੇ, ਤੇ ਸਾਧ ਸੰਗਤ ਜੀ ਸ਼ਾਹ ਦੌਲੇ ਦੇ ਮਨ 'ਚ ਫੁਰਨਾ ਉੱਠਿਆ ਸੀ, ਮੈਨੂੰ ਇਉਂ ਲੱਗਦਾ ਜਿਵੇਂ ਤੇਰਾ ਗੁਰੂ ਇੰਨਾ ਸਮਰੱਥ ਨਹੀਂ ਕਿ ਤੇਰੇ 'ਚ ਇੰਨੀ ਪਾਵਰ ਭਰ ਦਵੇ ਤੇ ਜੋੜੇ ਵੀ ਨਵੇਂ ਲੈ ਸਕੇ।
ਤੂੰ ਚੋਲਾ ਨਵਾਂ ਲੈ ਸਕੇ, ਮੈਂ ਤੈਨੂੰ ਦਿੱਤਾ, ਤੂੰ ਉਹ ਵੀ ਨਹੀਂ ਰੱਖਿਆ, ਇਹ ਕਾਹਦੀ ਫਕੀਰੀ ਏ? ਤੇ ਭਾਈ ਗੜੀਆ ਜੀ ਜਦ ਤੱਕ ਆਪਣੇ ਤੱਕ ਗੱਲ ਰਹੀ ਕੁਝ ਨਹੀਂ ਬੋਲੇ, ਜਦੋਂ ਗੁਰੂ ਤੱਕ ਗੱਲ ਹੋਈ ਤੁਰਦੇ ਤੁਰਦੇ ਉਂਗਲ ਕਰਕੇ ਕਹਿੰਦੇ, ਸ਼ਾਹ ਦੋਲਾ ਆ ਮੇਰੇ ਵੇਖ ਪੈਰ, ਇਹ ਮਤ ਕਹੀਂ ਗੁਰੂ ਸਮਰੱਥ ਨਹੀਂ, ਗੁਰੂ ਦੀ ਗੱਲ ਛੱਡ, ਗੁਰੂ ਦਾ ਸਿੱਖ ਵੇਖ ਤੂੰ, ਗੁਰੂ ਦੇ ਸਿੱਖ ਦੇ ਪੈਰ ਵੇਖ ਓਏ। ਕਹਿੰਦੇ ਜਿਵੇਂ ਜਿਵੇਂ ਰੇਤ ਉੱਪਰ ਉੱਡਦੀ ਸੀ ਨਾ, ਹੀਰੇ ਉੱਪਰ ਨੂੰ ਡਿੱਗਦੇ ਸੀ, ਸੋਨਾ ਡਿੱਗਦਾ ਸੀ, ਚਾਂਦੀ ਡਿੱਗਦੀ ਸੀ, ਮਾਇਆ ਡਿੱਗਦੀ ਸੀ। ਭਾਈ ਗੜੀਆ ਜੀ ਕਹਿੰਦੇ ਨੇ, ਸ਼ਾਹ ਦੋਲਿਆ ਇਹ ਮਾਇਆ ਤੇ ਸਾਡੇ ਪੈਰਾਂ ਵਿੱਚ ਏ, ਸਬਰ ਨਾਲ ਭਰੇ ਹੋਏ ਆ। ਕਹਿੰਦੇ ਅਸੀਂ ਪਿਆਰ ਦੇ ਭੁੱਖੇ ਆ ਸ਼ਾਹ ਦੋਲਾ, ਸਾਨੂੰ ਮਾਇਆ ਨਹੀਂ ਚਾਹੀਦੀ, ਅਸੀਂ ਪਿਆਰ ਦੇ ਭੁੱਖੇ ਆ, ਬਸ ਸਾਨੂੰ ਸਤਿਗੁਰ ਦਾ ਪਿਆਰ ਚਾਹੀਦਾ ਹੈ।